ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਬਭੌਰ ਸਾਹਿਬ, ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ। ਇਸ ਅਸਥਾਨ ਤੇ ਗੁਰੂ ਮਹਾਰਾਜ ਜੀਆਂ ਨੇ ਚੌਪਈ ਸਾਹਿਬ ਦੀ ਰਚਨਾ ਕੀਤੀ ਸੀ। ਤੇ ਆਜੋ ਫਿਰ ਆਪਾਂ ਦਰਸ਼ਨ ਕਰੀਏ ਤੇ ਇਸ ਲਾਈਵ ਨੂੰ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਕਰ ਸਕਣ। ਸਾਹਮਣੇ ਨਜ਼ਰ ਆ ਰਿਹਾ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ, ਮੇਨ ਐਂਟਰੀ ਜਿੱਥੋਂ ਹੁੰਦੀ ਆ। ਤੇ ਆਪਾਂ ਇਸ ਟਾਈਮ ਖੜੇ ਹਾਂ ਜੀ ਦਰਬਾਰ ਸਾਹਿਬ ਦੇ ਬਿਲਕੁਲ ਕੋਲੇ, ਤੇ ਕਰੋ ਦਰਸ਼ਨ। ਤੇ ਇਹ ਵਹਿੰਦਾ ਜੀ ਨਾਲ ਸਤਲੁਜ ਦਰਿਆ। ਸਤਲੁਜ ਦਰਿਆ ਦੇ ਕੰਢੇ ਤੇ ਨੰਗਲ ਸ਼ਹਿਰ ਦੇ ਵਿੱਚ ਸੁਸ਼ੋਭਿਤ ਆ ਜੀ ਬਹੁਤ ਹੀ ਪਾਵਨ ਪਵਿੱਤਰ ਅਸਥਾਨ, ਸੁੰਦਰ ਗੁਰਦੁਆਰਾ ਸਾਹਿਬ, ਗੁਰਦੁਆਰਾ ਸ਼੍ਰੀ ਬਭੌਰ ਸਾਹਿਬ। ਇਸ ਸਾਈਡ ਮਿਲਦਾ ਜੀ ਪਿੰਨੀ ਪ੍ਰਸ਼ਾਦ। ਤੇ ਸਾਹਮਣੇ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਗੁਰੂ ਕੇ ਲੰਗਰਾਂ ਦੇ ਲੰਗਰ ਹਾਲ। ਤੇ ਇਹ ਆਪਾਂ ਘੁੰਮ ਕੇ ਦਰਬਾਰ ਸਾਹਿਬ ਦੇ ਫਿਰ ਦਰਸ਼ਨ ਕਰਾਈਏ ਇਸ ਐਂਗਲ ਤੋਂ। ਇੱਧਰ ਆਪਾਂ ਦਰਸ਼ਨ ਕਰ ਰਹੇ ਹਾਂ ਜੀ ਦੀਵਾਨ ਹਾਲ ਦੇ।
ਤੇ ਇਹ ਬਹੁਤ ਹੀ ਸੁੰਦਰ ਪਾਰਕ ਬਣਾਈ ਗਈ ਹੈ ਜੀ। ਤੇ ਸਾਹਮਣੇ ਆਪਾਂ ਨੂੰ ਕਮਰੇ ਨਜ਼ਰ ਆ ਰਹੇ ਨੇ। ਤੇ ਇਹ ਨੇ ਜੀ ਗੁਰੂ ਕੇ ਲੰਗਰ।
ਹਾਂਜੀ, ਟਰੈਕਟਰ ਟਰਾਲੀਆਂ ਨੇ।
ਤੇ ਸਾਹਮਣੇ ਵਾਸ਼ਰੂਮ ਵਗੈਰਾ ਬਣਾਏ ਗਏ ਨੇ ਜੀ। ਤੇ ਆਹ ਸਾਈਡ ਸਾਰੇ ਕਮਰੇ ਨੇ ਜਿਹੜੇ ਕਿ ਯਾਤਰੂਆਂ ਨੂੰ ਦਿੱਤੇ ਜਾਂਦੇ ਨੇ ਜਦੋਂ ਵੀ ਕੋਈ। ਤੇ ਅੱਜ ਤੁਹਾਨੂੰ ਆਪਾਂ ਰੂਮ ਤੱਕ ਲੈ ਕੇ ਜਾਂਦੇ ਹਾਂ। ਉਸ ਤੋਂ ਪਹਿਲਾਂ ਮੇਨ ਗੇਟ, ਮੇਨ ਐਂਟਰੀ ਦਿਖਾਉਂਦੇ ਹਾਂ ਤੇ ਫਿਰ ਆਪਾਂ ਰੂਮ ਤੱਕ ਜਾ ਕੇ ਵੀਡੀਓ the and ਕਰਦੇ ਹਾਂ। ਤੇ ਇਹ ਹੈਗੀ ਹੈ ਜੀ ਗੁਰਦੁਆਰਾ ਸਾਹਿਬ ਦੀ ਮੇਨ ਐਂਟਰੀ, ਜਿੱਥੋਂ ਸੰਗਤਾਂ ਆਉਂਦੀਆਂ ਨੇ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ ਦਾ ਮੇਨ ਗੇਟ। ਤੇ ਇੱਧਰ ਨਾਲ ਇਸ ਸਾਈਡ ਵਹਿੰਦਾ ਸਤਲੁਜ ਦਰਿਆ। ਤੇ ਆਪਾਂ ਮੇਨ ਗੇਟ ਵਿੱਚੋਂ ਤੁਹਾਨੂੰ ਫਿਰ ਦਰਸ਼ਨ ਕਰਵਾਉਂਦੇ ਹਾਂ। ਇਹ ਆਪਾਂ ਮੇਨ ਗੇਟ ਐਂਟਰ ਕਰਦੇ ਹਾਂ ਜੀ। ਸਾਹਮਣੇ ਬਹੁਤ ਹੀ ਸੁੰਦਰ ਸੁਸ਼ੋਭਿਤ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ। ਇਹ ਸੰਗਤਾਂ ਦੀਆਂ ਟਰੈਕਟਰ ਟਰਾਲੀਆਂ ਪਹੁੰਚੀਆਂ ਨੇ ਅੱਜ। ਤੇ ਇਹ ਵਹਿੰਦਾ ਜੀ ਸਤਲੁਜ ਦਰਿਆ।
ਤੇ ਇਹ ਸਾਰੇ ਕਮਰੇ ਬਣੇ ਨੇ। ਆਜੋ ਆਪਾਂ ਤੁਹਾਨੂੰ ਕਮਰੇ ਤੱਕ ਲੈ ਕੇ ਜਾਂਦੇ ਹਾਂ ਤੇ ਫਿਰ ਆਪਾਂ ਲਾਈਵ the and ਕਰਦੇ ਹਾਂ। ਤੇ ਇਹ ਜਾਂਦੀਆਂ ਨੇ ਜੀ ਪਹਿਲੀ ਮੰਜ਼ਿਲ ਦੀਆਂ ਪੌੜੀਆਂ। ਬਿਲਕੁਲ ਸਾਹਮਣੇ ਜਾਲੀ ਦੇ ਵਿੱਚ ਦੀ ਆਪਾਂ ਨੂੰ ਦਰਸ਼ਨ ਹੋ ਰਹੇ ਨੇ ਜੀ ਦਰਬਾਰ ਸਾਹਿਬ ਦੇ। ਤੇ ਇੱਧਰ ਬਣੇ ਹੋਏ ਨੇ ਜੀ ਕਮਰੇ। ਆਪਾਂ ਨੂੰ ਮਿਲਿਆ ਸੀ 21 ਨੰਬਰ ਹਾਲ। ਸੋ ਸੰਗਤ ਜੀ, ਇਸ ਲਾਈਵ ਨੂੰ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਤਾਂ ਕਿ ਹੋਰ ਸੰਗਤਾਂ ਵੀ ਦਰਸ਼ਨ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।